ਅੱਜ ਜ਼ਿਲ੍ਹਾ ਸੰਗਰੂਰ ਵਿੱਚ ਕੰਪਿਊਟਰ ਅਧਿਆਪਕਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਬਾਹਰ ਇੱਕ ਵਾਰ ਫਿਰ ਤੋਂ ਧਰਨਾ ਲਗਾਇਆ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਕੰਪਿਊਟਰ ਅਧਿਆਪਕਾਂ ਨੇ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੀ ਮੁੱਖ ਮੰਗ ਹੈ ਕਿ ਉਹਨਾਂ ਨੂੰ ਸਿੱਖਿਆ ਵਿਭਾਗ ਦੇ ਅਧੀਨ ਕੀਤਾ ਜਾਵੇ ਅਤੇ ਛੇਵਾਂ ਕਮਿਸ਼ਨ ਵੀ ਲਾਗੂ ਕੀਤਾ ਜਾਵੇ, ਪਰ ਹੁਣ ਤੱਕ ਉਹਨਾਂ ਦੀ ਕੋਈ ਵੀ ਮੰਗ ਨੂੰ ਸਰਕਾਰ ਵੱਲੋਂ ਪੂਰਾ ਨਹੀਂ ਕੀਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਪਿਛਲਾ ਧਰਨਾ ਜੋ ਕਿ ਲੰਬਾ ਸਮਾਂ ਚੱਲਿਆ ਸੀ, ਉਸ ਨੂੰ ਨੌਂ ਮਾਰਚ ਉਹਨਾਂ ਨੇ ਸਰਕਾਰ ਵੱਲੋਂ ਨੁਮਾਇੰਦੇ ਅਮਨ ਅਰੋੜਾ ਵੱਲੋਂ ਉਹਨਾਂ ਦੀਆਂ ਮੰਗਾਂ ਮੰਨ ਲਏ ਜਾਣ ਅਤੇ ਉਹਨਾਂ ਨੂੰ ਸਿੱਖਿਆ ਵਿਭਾਗ ਦੇ ਅਧੀਨ ਲਿਆਂਦੇ ਜਾਣ ਦੇ ਵਾਅਦੇ ਦੇ ਯਕੀਨ ਨਾਲ ਚੁੱਕਿਆ ਸੀ, ਪਰ ਨੌਂ ਮਾਰਚ ਤੋਂ ਲੈ ਕੇ ਹੁਣ ਤੱਕ ਉਹਨਾਂ ਨੂੰ ਹਰ ਮੀਟਿੰਗ ਵਿੱਚ ਸਿਰਫ ਲਾਰੇ ਹੀ ਮਿਲੇ ਹਨ, ਹੋਰ ਕੁਝ ਨਹੀਂ ਮਿਲਿਆ, ਜਿਸ ਦੇ ਅਧੀਨ ਉਹਨਾਂ ਨੇ ਅੱਜ ਫੈਸਲਾ ਲਿਆ ਸੀ ਕਿ ਸਮੂਹ ਕੰਪਿਊਟਰ ਅਧਿਆਪਕ ਪੰਜਾਬ ਦੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਬਾਹਰ ਧਰਨਾ ਲਗਾਉਣਗੇ ਅਤੇ ਉਹਨਾਂ ਨੂੰ ਯਾਦ ਕਰਵਾਉਣਗੇ ਕਿ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੁਲਿਸ ਉਹਨਾਂ ਨਾਲ ਜੋ ਅੱਜ ਧੱਕਾ ਕਰ ਰਹੀ ਹੈ, ਪੁਲਿਸ ਦੇ ਰਵੱਈਏ ਤੋਂ ਉਹ ਨਾਖੁਸ਼ ਹਨ ਅਤੇ ਉਹਨਾਂ ਨੇ ਹੀ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੀ ਮੰਗਾਂ ਨੂੰ ਪੂਰਾ ਕੀਤਾ ਜਾਵੇ, ਜਿਸ ਦੇ ਵਿੱਚ ਛੇਵੇਂ ਪੇ ਕਮਿਸ਼ਨ ਦੀ ਗੱਲ ਹੈ ਅਤੇ ਸਿੱਖਿਆ ਵਿਭਾਗ ਦੇ ਵਿੱਚ ਉਹਨਾਂ ਨੂੰ ਮਰਜ ਕਰਨ ਦੀ ਹੈ। ਉਹਨਾਂ ਇਹ ਵੀ ਕਿਹਾ ਕਿ ਜੇਕਰ ਪੰਜਾਬ ਸਰਕਾਰ ਇਸੇ ਤਰ੍ਹਾਂ ਉਹਨਾਂ ਨੂੰ ਲਾਰੇ ਲਗਾਉਂਦੀ ਰਹੇਗੀ ਤਾਂ ਉਹ ਆਪਣੇ ਧਰਨੇ ਨੂੰ ਪਹਿਲਾਂ ਵਾਂਗ ਹੀ ਪੱਕੇ ਮੋਰਚੇ ਦੇ ਰੂਪ ਦੇ ਵਿੱਚ ਲਗਾ ਦੇਣਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੇ ਸੰਘਰਸ਼ ਨੂੰ ਹੋਰ ਵੀ ਤੇਜ਼ ਕਰ ਸਕਦੇ ਹਨ, ਕਿਉਂਕਿ ਜੇਕਰ ਸਰਕਾਰ ਉਹਨਾਂ ਦੀ ਮੰਗਾਂ ਨੂੰ ਨਹੀਂ ਮੰਨੇਗੀ ਤਾਂ ਧਰਨੇ ਤੁਸੀਂ ਉਹਨਾਂ ਕੋਲ ਹੋਰ ਕੋਈ ਹੱਲ ਨਹੀਂ ਹੈ।
ਆਪਣੇ ਪਏ ਸੀ ਉਹਨਾਂ ਨੂੰ ਵੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਹੱਥ ਅੱਗੇ ਬੋਲੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਟਿਆ ਲੋਕ ਜਿੰਦਾਬਾਦ।
ਜੌਨੀ ਸਿੰਗਲਾ, ਕੰਪਿਊਟਰ ਅਧਿਆਪਕ ਸੰਘਰਸ਼ ਕਮੇਟੀ ਤੋਂ ਜੀ।
ਸੋਨੀ ਜੀ, ਅੱਜ ਫੇਰ ਸੀਐਮ ਦੀ ਕੋਠੀ ਮੂਹਰੇ ਆਏ ਹੋ, ਪਹਿਲਾਂ ਵੀ ਭੁੱਖ ਹੜਤਾਲ ਤੇ ਬੈਠੇ ਸੀ।
ਲੰਬਾ ਸਮਾਂ ਜੀ ਪੰਜਾਬ ਸਰਕਾਰ ਤੋਂ ਨਿਰਾਸ਼ ਹੋ ਕੇ ਸਾਨੂੰ ਬਾਰ-ਬਾਰ ਰੈਲੀਆਂ, ਧਰਨੇ, ਪ੍ਰਦਰਸ਼ਨ ਕਰਨੇ ਪੈ ਰਹੇ ਜੀ। ਸਰਕਾਰ ਦੇ ਭੁਲੇਖੇ 'ਚ ਆ ਕੇ ਵੀ ਅਸੀਂ ਮੋਰਚਾ ਚੱਕ ਦਈਏ, ਭੁੱਖ ਹੜਤਾਲ ਮੋਰਚਾ ਚੱਕ ਦਈਏ, ਤੁਹਾਡਾ ਕੰਮ ਕਰ ਦਾਂਗੇ। ਪੰਜ ਮਹੀਨੇ ਹੋ ਗਏ, ਨੌ ਮਾਰਚ ਨੂੰ ਚੱਕਿਆ ਸੀਗਾ ਇਹਨਾਂ ਤੇ ਅਸੀਂ ਭਰੋਸੇ ਆਏ ਤੇ ਉਦੋਂ ਬਾਅਦ ਅਣਗਿਣਤ ਮੀਟਿੰਗਾਂ ਹੋ ਗਈਆਂ, ਮੀਟਿੰਗਾਂ ਦੇ ਕੇ ਮੁੱਕਰ ਜਾਂਦੇ ਆ। ਹਜੇ ਤੱਕ ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੰਪਿਊਟਰ ਅਧਿਆਪਕਾਂ ਤੋਂ ਕੋਈ ਵੀ ਮੰਗ ਨਹੀਂ ਪੂਰੀ ਕੀਤੀ। ਅਸੀਂ ਇਹਨਾਂ ਤੇ ਵਿਸ਼ਵਾਸ ਕੀਤਾ, ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ।
ਤੇ ਜਦੋਂ ਤੁਹਾਡੇ ਜਦੋਂ ਭੁੱਖ ਹੜਤਾਲ ਤੇ ਬੈਠੇ ਸੀ, ਉਦੋਂ ਕੀ ਕਿਹਨੇ ਆਸ਼ਵਾਸਨ ਦਿੱਤਾ, ਕੀ ਆਸ਼ਵਾਸਨ ਦਿੱਤਾ?
ਆਸ਼ਵਾਸਨ ਜੀ ਇਹਨਾਂ ਦੀ ਆਮ ਆਦਮੀ ਪਾਰਟੀ ਦੇ ਆਗੂ ਇੱਕ Aman ਅਰੋੜਾ, ਇਹਨਾਂ ਦਾ ਵਿੱਤ ਮੰਤਰੀ ਜੀ ਹਰਪਾਲ ਚੀਮਾ, ਮੁੱਖ ਮੰਤਰੀ ਭਗਵੰਤ ਮਾਨ, ਸਾਰਿਆਂ ਨੇ ਕਿਹਾ ਤੁਸੀਂ ਧਰਨੇ ਕਰਦੇ ਤਾਂ ਨਹੀਂ ਤੁਹਾਡਾ ਕੰਮ ਕਰਦੇ। ਅਸੀਂ ਧਰਨਾ ਚੱਕਤਾ, ਹੁਣ ਤਾਂ ਪੰਜ ਮਹੀਨੇ ਹੋ ਗਏ ਧਰਨਾ ਵੀ ਨਹੀਂ ਲਾਇਆ ਸੀਗਾ। ਫਿਰ ਫਿਰ ਸਾਡੇ ਅਸੀਂ ਉੱਥੇ ਹੀ ਖੜੇ ਹਾਂ, ਕੰਮ ਨਹੀਂ ਸਾਡਾ।
ਅੱਜ ਫੇਰ ਪੁਲਿਸ ਸਵਾਗਤ ਕਰ ਲਿਆ, ਧੱਕਾ ਮੁੱਕੀ ਫੇਰ ਦੇਖੀ।
ਇਹ ਪੁਲਿਸ ਜੀ ਪੰਜਾਬ ਸਰਕਾਰ ਦੀ ਨਹੀਂ ਗੀ, ਇਹ ਤਾਂ ਸਿਰਫ ਮੁੱਖ ਮੰਤਰੀ ਦੀ ਨਿੱਜੀ ਸਿਕਿਉਰਿਟੀ ਕਰਦੀ ਹੈ। ਤਨਖਾਹਾਂ ਇਹਨਾਂ ਦੇ ਅਧਿਆਪਕਾਂ ਤੋਂ ਪੈਸੇ ਤੋਂ ਆਉਂਦੀ ਹੈ। ਜਿਹੜਾ ਆਪਾਂ ਟੈਕਸ ਭਰਦੇ ਪੰਜਾਬ ਦੇ ਲੋਕ, ਇਹਨਾਂ ਦੀ ਤਨਖਾਹਾਂ ਚੈੱਕ ਕਰ ਲਿਓ, ਸਾਰੀਆਂ ਪੰਜਾਬ ਸਰਕਾਰ ਦਿੰਦੀ ਹੈ। ਪਰ ਰੱਖਿਆ ਕਿਹਦੀ ਕਰਦੇ ਆ? ਸਿਰਫ ਮੁੱਖ ਮੰਤਰੀ ਦੀ, ਮੰਤਰੀਆਂ ਦੀ, ਐਮਐਲਏ ਦੀ।
ਕੀ ਮੁੱਖ ਮੰਗਾਂ ਸੀ ਅੱਜ?
ਸਾਡੀਆਂ ਮੁੱਖ ਮੰਗਾਂ ਇਹ ਹੈ ਜੀ, ਕੰਪਿਊਟਰ ਅਧਿਆਪਕਾਂ ਨੂੰ ਜਿਹੜਾ ਰੈਗੂਲਰਾਈਜੇਸ਼ਨ ਦਾ ਪੱਤਰ ਮਿਲਿਆ ਹੋਇਆ ਹੈ, ਅਪਾਇੰਟਮੈਂਟ ਪੱਤਰ ਮਿਲਿਆ ਹੋਇਆ ਹੈ, ਸਿੱਖਿਆ ਵਿਭਾਗ 'ਚ ਮਰਜ ਕਰਨ ਦਾ, ਇਹਨਾਂ ਤੇ ਸੀ ਐਸ ਆਰ ਓ ਲਾਗੂ ਕਰਨ ਦਾ, ਛੇਵਾਂ ਪੇ ਕਮਿਸ਼ਨ ਲਾਗੂ ਕਰਨ ਦਾ, ਉਹੀ ਮੰਗਾਂ ਨੂੰ ਲਾਗੂ ਕਰਨ ਸਾਡੀ ਮੁੱਖ ਮੰਗ, ਜਿਹੜੀ ਕਿ ਹਜੇ ਤੱਕ ਲੰਬੇ ਸਮੇਂ ਤੋਂ ਪੂਰੀ ਨਹੀਂ ਹੋਈ।
ਕੀ ਨਾਮ ਹੈ?
ਸ਼ਾਲਿਨੀ।
ਸ਼ੈਲੀ ਜੀ, ਉਰੇ ਅੱਜ ਸੀਐਮ ਦੀ ਕੋਠੀ ਆਏ ਹੋ, ਕੀ ਮੇਨ ਮੰਗਾਂ ਸੀ?
ਸਾਡੀਆਂ ਬਹੁਤ ਸਾਨੂੰ ਵੀਹ ਸਾਲਾਂ ਤੋਂ ਮੁੱਖ ਮੰਤਰੀ ਅਹ, ਮਤਲਬ ਇਹਨਾਂ ਵੱਲੋਂ ਸਾਨੂੰ ਸਰਕਾਰਾਂ ਵੱਲੋਂ ਸਿਰਫ ਲਾਰੇ ਹੀ ਮਿਲੇ ਆ। ਸਿਰਫ ਸਾਡੀ ਮੁੱਖ ਮੰਗ ਇਹ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਬਿਨਾਂ ਸ਼ਰਤ ਤੋਂ ਮਰਜ ਕੀਤਾ ਜਾਵੇ। ਸਾਡੇ ਅਪਾਇੰਟਮੈਂਟ ਲੈਟਰ ਦੇ ਉੱਪਰ ਗਵਰਨਰ ਦੇ ਸਾਈਨ ਨੇ। ਪ੍ਰੋਪਰ ਸਾਨੂੰ ਅਪਾਇੰਟਮੈਂਟ ਲੈਟਰ ਮਿਲਿਆ ਹੋਇਆ ਵੀ ਹਾਂ, ਤੁਹਾਡੇ ਤੇ ਸਾਰੇ ਸੀ ਐਸ ਆਰ ਰੂਲ ਲਾਗੂ ਹੁੰਦੇ ਨੇ ਤੇ ਤੁਸੀਂ ਰੈਗੂਲਰ ਪੰਜਾਬ ਦੇ ਮੁਲਾਜ਼ਮ ਹੋ, ਪਰ ਸਾਡੇ ਤੇ ਹਲੇ ਤੱਕ ਕੋਈ ਵੀ ਚਿੱਠੀ, ਉਹ ਜਿਹੜਾ ਗਵਰਨਰ ਵੱਲੋਂ ਸਾਈਨ ਕੀਤਾ ਗਿਆ ਪੱਤਰ ਹੈ, ਉਹ ਵੀ ਲਾਗੂ ਨਹੀਂ ਹੋਇਆ।
ਅੱਜ ਆਏ ਹੋ, ਪੁਲਿਸ ਵੱਲੋਂ ਹਲ ਧੱਕਾ ਮੁੱਕੀ ਹੋਈ, ਕੀ ਕਹਿਣਾ?
ਪੁਲਿਸ ਤਾਂ ਜੀ ਤੁਹਾਨੂੰ ਪਤਾ ਹੀ ਹੈ, ਜਿਵੇਂ ਸਰ ਨੇ ਪਹਿਲਾਂ ਵੀ ਕਿਹਾ ਵੀ ਪੁਲਿਸ ਤਾਂ ਸਾਡੀ ਨਹੀਂ ਹੈਗੀ ਜੀ, ਇਹ ਤਾਂ ਮੁੱਖ ਮੰਤਰੀ ਦੀ ਹੀ ਸੇਵਾ ਕਰਨ ਵਾਸਤੇ ਹੈ, ਆਮ ਨਾਗਰਿਕ ਦੀ ਪੁਲਿਸ ਨਹੀਂ ਹੈਗੀ।
ਜਦੋਂ ਆਮ ਆਦਮੀ ਸਰਕਾਰ ਆਈ ਸੀ, ਉਦੋਂ ਕਹਿੰਦੇ ਸੀ ਕਿ ਕੋਈ ਧਰਨਾ ਨਹੀਂ ਲੱਗੂ, ਕਿਸੇ ਦੀ ਚੁੰਨੀ ਨਹੀਂ ਉਤਰੂਗੀ, ਕੋਈ ਪੱਗ ਨਹੀਂ।
ਆਮ ਆਦਮੀ ਦੇ ਜੀ ਸਾਡੇ ਜਦੋਂ ਅਸੀਂ ਧਰਨੇ ਦੂਜੀ ਸਰਕਾਰਾਂ ਵੇਲੇ ਲਗਾਉਂਦੇ ਸੀਗੇ ਤਾਂ ਆਮ ਆਦਮੀ ਦੇ ਜਿਹੜੇ ਨੁਮਾਇੰਦੇ ਸੀਗੇ, ਖੁਦ ਸਾਡੇ ਧਰਨਿਆਂ ਦੇ ਵਿੱਚ ਸਾਡੇ ਨਾਲ ਬਹਿ ਕੇ ਸਾਨੂੰ ਕਹਿ ਕੇ ਜਾਂਦੇ ਸੀ ਵੀ ਤੁਹਾਡਾ ਕੰਮ ਸਾਡੀ ਸਰਕਾਰ ਦੇ ਆਉਣ ਤੇ ਹੋ ਜਾਏਗਾ, ਪਰ ਉਹ ਵੀ ਝੂਠੇ ਹੀ।